ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ BA semester 5th Punjab University Chandigarh students ਦੇ ਲਈ ਜਿਹੜੀ ਕਿ ਆਪਾਂ ਤਿਆਰੀ ਤੁਹਾਡੀ ਸ਼ੁਰੂ ਕੀਤੀ ਹੋਈ ਆ, ਜਿਸ ਦੇ ਵਿੱਚ ਆਪਾਂ ਨੇ ਪਲੇਲਿਸਟ ਬਣਾ ਰੱਖੀ ਹੈ, ਜਿਹਦੇ ਵਿੱਚ ਪਲੇਲਿਸਟ ਤੁਹਾਨੂੰ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਠੀਕ ਹੈ, ਇੰਗਲਿਸ਼ ਦੀ ਜਿਵੇਂ ਪ੍ਰੀਵੀਅਸ ਗ੍ਰਾਮਰ ਸੋਲਵ ਕਰ ਰੱਖੀ ਹੈ ਤੇ ਸਿਲੇਬਸ, ਪੇਪਰ ਦਾ ਪੈਟਰਨ, ਪਾਸਿੰਗ ਫਾਰਮੂਲਾ ਤੇ ਜਿਹੜੇ ਅਲੱਗ-ਅਲੱਗ ਸਬਜੈਕਟਸ ਦੇ ਸਟੱਡੀ ਮਟੀਰੀਅਲ ਦੇ ਵੀਡੀਓਜ਼ ਨੇ ਤੁਹਾਨੂੰ ਮਿਲ ਜਾਣਗੀਆਂ। ਪਲੇਲਿਸਟ ਬਣੀ ਹੋਈ ਹੈ BA semester 5th Chandigarh, ਠੀਕ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਹਾਂਜੀ, ਹੁਣ ਇਸ ਦੇ ਵਿੱਚ ਜਿਹੜਾ ਪੰਜਾਬੀ ਲਾਜ਼ਮੀ ਦੇ ਆਪਾਂ ਪੰਜਾਬੀ ਕੰਪਲਸਰੀ ਜਨਰਲ ਪੰਜਾਬੀ ਦੇ ਤੁਹਾਡੇ ਨੇ ਜਿਹੜੇ ਕਿ ਜਨਰਲ ਪੰਜਾਬੀ ਦੇ ਜਿਹੜੀਆਂ ਕਵਿਤਾਵਾਂ ਨੇ, ਰਚਨਾਵਾਂ ਨੇ, ਉਹਨਾਂ ਦੇ ਵਿਸ਼ਾ ਵਸਤੂ, ਸਾਰ, ਕੇਂਦਰੀ ਭਾਵ ਕਰ ਰਹੇ ਹਾਂ। ਸੋ 40 ਆਪਾਂ ਅਪਲੋਡ ਕਰ ਚੁੱਕੇ ਹਾਂ। ਹੁਣ ਆਪਾਂ ਕਰਾਂਗੇ ਵਾਰਿਸ ਸ਼ਾਹ ਦੇ ਨੇ 41, 42 ਤੇ 43। ਹਾਂਜੀ, ਇਹ ਕਵਿਤਾ ਸੰਵਾਦ ਹੀਰ ਤੇ ਰਾਂਝਾ। ਪਹਿਲਾਂ ਸਾਰ, ਵਿਸ਼ਾ ਵਸਤੂ। ਸੰਵਾਦ ਹੀਰ ਤੇ ਰਾਂਝਾ ਕਵਿਤਾ ਵਾਰਿਸ ਸ਼ਾਹ ਦੇ ਕਿੱਸੇ ਹੀਰ ਰਾਂਝੇ ਦੇ ਵਿੱਚੋਂ ਲਏ ਗਏ ਕੁਝ ਅੰਸ਼ ਸ਼ਾਮਲ ਨੇ ਇਹਦੇ ਵਿੱਚ। ਇਹਨਾਂ ਅੰਸ਼ਾਂ ਵਿੱਚ ਉਸ ਘਟਨਾ ਦਾ ਵਰਣਨ ਕਰਿਆ ਗਿਆ ਜਦੋਂ ਆਪਣੀ ਬੇੜੀ ਵਿਚਲੀ ਸੇਜ ਉੱਤੇ ਜਦੋਂ ਹੀਰ ਆ ਜਿਹੜੀ ਕਿ ਹੀਰ ਰਾਂਝੇ ਨੂੰ ਦੇਖਦੀ ਹੈ ਵੀ ਉਹ ਬੇੜੀ ਦੇ ਉੱਤੇ ਸੁੱਤਾ ਪਿਆ ਹੁੰਦਾ ਕਿ, ਠੀਕ ਹੈ, ਬੇੜੀ ਵਿਚਲੀ ਸੇਜ ਉੱਤੇ ਕਿਸੇ ਗੱਭਰੂ ਦੇ ਸੁੱਤੇ ਹੋਣ ਦੀ ਖਬਰ ਪਾ ਕੇ ਗੁੱਸੇ ਦੇ ਵਿੱਚ ਆ ਜਾਂਦੀ ਹੈ ਉਹ। ਗੁੱਸੇ ਨਾਲ ਭਰੀ ਹੋਈ ਹੀਰ ਆਪਣੀਆਂ 60 ਸਹੇਲੀਆਂ, 60 ਸਹੇਲੀਆਂ ਨੂੰ ਨਾਲ ਲੈ ਕੇ ਸ਼ਮਕਾਂ ਨਾਲ ਕੁੱਟਣ ਤੇ ਮਾਰਨ ਲਈ ਆਉਂਦੀ ਆ ਵੀ ਕੌਣ ਕਿਵੇਂ ਉਹਦੇ ਸੇਜ 'ਤੇ ਆ ਕੇ ਬੈਠ ਸਕਦਾ। ਪਰ ਜਦੋਂ ਦੋਹਾਂ ਦੀਆਂ ਅੱਖਾਂ ਇੱਕ ਦੂਜੇ ਵੱਲ ਦੇਖਦੇ ਨੇ ਤਾਂ ਉਹਨਾਂ ਦੀਆਂ ਅੱਖਾਂ ਚਾਰ ਹੁੰਦੀਆਂ ਨੇ ਤੇ ਦੋਵੇਂ ਇੱਕ ਦੂਜੇ ਉੱਤੇ ਮੋਹਿਤ ਹੋ ਜਾਂਦੇ ਨੇ ਤੇ ਇੱਕ ਦੂਜੇ ਲਈ ਆਪਣੇ ਪਿਆਰ ਦੇ ਭਾਵ ਪ੍ਰਗਟ ਕਰਦੇ ਨੇ। ਇਹ ਘਟਨਾ ਇਸ ਤਰ੍ਹਾਂ ਵਾਪਰਦੀ ਹੈ। ਗੁੱਸੇ ਨਾਲ ਭਰੀ ਹੋਈ ਹੀਰ 60 ਸਹੇਲੀਆਂ ਨਾਲ ਸ਼ਮਕਾਂ ਫੜ ਕੇ ਬੇੜੀ ਦੇ ਵਿੱਚ ਆਪਣੀ ਸੇਜ ਉੱਤੇ ਸੁੱਤੇ ਪਏ ਰਾਂਝੇ ਦੀ ਕੁੱਟਮਾਰ ਕਰਨ ਲਈ ਆਈ ਆ ਤੇ ਉਹ ਉੱਚੀ ਉੱਚੀ ਚੀਕਦੀ ਹੋਈ ਤੇ ਉਸਨੂੰ ਬੁਰਾ ਭਲਾ ਕਹਿੰਦੀ ਹੋਈ ਉੱਠਣ ਲਈ ਆਖ ਰਹੀ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਪਰੀ ਆਦਮੀ ਉੱਤੇ ਕਹਿਰਵਾਨ ਹੋ ਗਈ। ਮਤਲਬ ਕਿ ਹੀਰ ਦੀ ਤੁਲਨਾ ਪਰੀ ਨਾਲ ਕੀਤੀ ਗਈ ਹੈ ਵੀ ਜਿਵੇਂ ਉਹ ਕਿਸੇ ਆਦਮੀ 'ਤੇ ਕਹਿਰਵਾਨ ਹੋ ਰਹੀ, ਉਹਨੂੰ ਗੁੱਸੇ ਨਾਲ ਬੁਲਾ ਰਹੀ ਆ। ਹੁਣ ਰਾਂਝੇ ਦੀ ਫਿਰ ਜਾਗ ਖੁੱਲ੍ਹਦੀ ਹੈ ਜਦੋਂ ਹੀਰ ਉਹਨੂੰ ਬੁਲਾਉਂਦੀ ਹੈ ਵੀ ਕੌਣ ਤੁਸੀਂ, ਕੌਣ ਹੋ ਜਿਹੜੇ ਸੇਜ 'ਤੇ ਸੁੱਤੇ ਪਏ ਹੋ, ਗੁੱਸੇ ਨਾਲ ਪੁੱਛਦੀ ਉਹਨੂੰ, ਤਾਂ ਉਹ ਦੇਖਦੇ ਹੀ ਹੀਰ ਉੱਤੇ ਮੋਹਿਤ ਹੁੰਦਿਆਂ ਕਹਿਣ ਲੱਗਿਆ, "ਵਾਹ ਸੱਜਣ, ਵਾਹ ਸੱਜਣਾ।" ਅੱਗੋਂ ਹੀਰ ਵੀ ਉਸ ਉੱਤੇ ਮੋਹਿਤ ਹੋਈ ਹੱਸ ਕੇ ਉਸ ਉੱਤੇ ਮਿਹਰਬਾਨ ਹੋ ਗਈ। ਇਸ ਪਹਿਲੀ ਮਿਲਣੀ ਵਿੱਚ ਇੱਕ ਪਾਸੇ ਰਾਂਝੇ ਦੀ ਕੱਛ ਵਿਚਲੀ ਵੰਝਲੀ ਤੇ ਕੰਨ ਵਿੱਚ ਪਾਏ ਵਾਲੇ ਤੇ ਦੂਜੇ ਪਾਸੇ ਹੀਰ ਦੇ ਮੁਖੜੇ ਉੱਪਰ ਲਟਕਦੀ ਜ਼ੁਲਫ, ਸਭ ਹੈਰਾਨ ਹੋ ਗਏ। ਖੁਸ਼ਬੂਦਾਰ ਚਮਕੀਲੇ ਕਾਲੇ ਵਾਲਾਂ ਵਿੱਚ ਘਿਰਿਆ ਰਾਂਝੇ ਦਾ ਮੁਖੜਾ ਚੰਦ ਵਾਂਗ ਚਮਕ ਉੱਠਿਆ ਤੇ ਦੂਜੇ ਪਾਸੇ ਹੀਰ ਦੇ ਅੱਖਾਂ ਵਿੱਚ ਪਾਏ ਕਜਲੇ ਨੇ ਤਾਂ ਕੋਈ ਘਮਸਾਨ ਹੀ ਮਚਾ ਤਾ। ਇਸ ਪ੍ਰਕਾਰ ਉਹਨਾਂ ਦਾ ਆਪ ਮੁਹਾਰਾ ਪਿਆਰ ਪੈ ਗਿਆ। ਇਸ ਤਰ੍ਹਾਂ ਰਾਂਝੇ ਨਾਲ ਅੱਖਾਂ ਲੱਗਣ ਮਗਰੋਂ ਹੀਰ ਉਸ ਦੀ ਬਗਲ ਦੇ ਵਿੱਚ ਬੈਠ ਕੇ ਪਿਆਰ ਦੀਆਂ ਗੱਲਾਂ ਕਰਨ ਲੱਗੀ ਤੇ ਕਹਿਣ ਲੱਗੀ ਕਿ ਇਹ ਬੜੀ ਚੰਗੀ ਗੱਲ ਹੋਈ ਕਿ ਉਹ ਕਿਤੇ ਗੁੱਸੇ ਵਿੱਚ ਉਸਨੂੰ ਮਾਰ ਨਹੀਂ ਬੈਠੀ, ਵੀ ਕਿਤੇ ਉਹਨੂੰ ਗੁੱਸੇ 'ਚ ਮਾਰ ਨਾ ਬੈਠਦੀ ਉਹ। ਇਸ ਤਰ੍ਹਾਂ ਉਸਦੇ ਹੱਥੋਂ ਆਪਣੇ ਸੱਜਣ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਹੋਈ। ਰਾਂਝੇ ਜੱਟ ਦਾ ਰੂਪ ਦੇਖ ਕੇ ਉਹ ਉਸ ਤੋਂ ਸਦਕੇ ਹੋ ਗਈ, ਉਸ ਤੋਂ ਕੁਰਬਾਨ ਹੋ ਗਈ। ਉੱਧਰ ਹੀਰ ਦੇ ਹੁਸਨ ਦਾ ਫੁੰਡਿਆ ਰਾਂਝਾ ਉਸਨੂੰ ਕਹਿ ਰਿਹਾ ਸੀ ਕਿ ਇਹ ਸੰਸਾਰ ਸੁਪਨੇ ਵਾਂਗ ਆ, ਮਤਲਬ ਕਿ ਉਹਨੂੰ ਲੱਗਦਾ ਸੀ ਵੀ ਕੋਈ ਸੁਪਨਾ ਦੇਖ ਰਿਹਾ, ਇੱਥੇ ਕਿਸੇ ਨੇ ਸਦਾ ਨਹੀਂ ਰਹਿਣਾ। ਇਸ ਕਰਕੇ ਉਸਨੂੰ ਹੁਸਨ ਦਾ ਮਾਣ ਛੱਡ ਕੇ ਆਏ ਗਏ ਮੁਸਾਫਿਰਾਂ ਨਾਲ ਪਿਆਰ ਨਾਲ ਪੇਸ਼ ਆਉਣਾ ਚਾਹੀਦਾ। ਰਾਂਝਾ ਉਹਨੂੰ ਕਹਿ ਰਿਹਾ ਸੀ ਹੀਰ ਨੂੰ। ਉਸਨੂੰ ਇਸ ਗੱਲ ਦਾ ਗੁੱਸਾ ਹੈ ਕਿ ਉਹ ਉਸਦੇ ਪਲੰਘ ਉੱਤੇ ਸੁੱਤਾ ਪਿਆ ਸੀ। ਫਿਰ ਅੱਗੇ ਤੋਂ ਹੀਰ ਕਹਿੰਦੀ ਆ, ਤਾਂ ਉਹ ਆਪਣਾ ਪਲੰਘ ਤੇ ਸੇਜ ਸੰਭਾਲੇ, ਉਹ ਤਾਂ ਪਹਿਲਾਂ ਹੀ ਰੱਬ ਦੇ ਆਸਰੇ ਰਹਿੰਦਾ ਹੈ ਤੇ ਉਹ ਉਸਦੇ ਪਲੰਘ ਤੋਂ ਉੱਠ ਕੇ ਜਾਣ ਵਾਲਾ ਹੈ। ਇਸ ਤਰ੍ਹਾਂ ਹੀਰ ਤੇ ਰਾਂਝੇ ਦੀ ਪਹਿਲੀ ਮੁਲਾਕਾਤ ਸਮੇਂ ਦੋਹਾਂ ਵਿਚਕਾਰ ਪਹਿਲੀ ਨਜ਼ਰ ਨਾਲ ਹੀ ਪਿਆਰ ਪੈਣ ਦੀ ਘਟਨਾ ਇਸ ਕਵਿਤਾ ਦਾ ਵਿਸ਼ਾ। ਅੱਗੇ ਕੇਂਦਰੀ ਭਾਵ ਆ, ਹੀਰ ਬੇਸ਼ੱਕ ਗੁੱਸੇ ਨਾਲ ਭਰੀ 60 ਸਹੇਲੀਆਂ ਨੂੰ ਨਾਲ ਲੈ ਕੇ ਆਪਣੀ ਸੇਜ ਉੱਤੇ ਸੁੱਤੇ ਪਏ ਰਾਂਝੇ ਨੂੰ ਉਠਾਉਣ ਲਈ ਆਈ ਆ, ਪਰ ਦੋਵੇਂ ਜਣੇ ਅੱਖਾਂ ਚਾਰ ਹੁੰਦੇ ਹੀ ਇੱਕ ਦੂਜੇ ਉੱਤੇ ਮੋਹਿਤ ਹੋ ਗਏ ਤੇ ਪਿਆਰ ਦੀਆਂ ਗੱਲਾਂ ਕਰਨ ਲੱਗੇ। ਅੱਗੇ ਵਾਰਤਾਲਾਪ ਕਾਜੀ ਤੇ ਹੀਰ, ਹੀਰ ਤੇ ਕਾਜੀ ਦੀ। ਹਾਂਜੀ, ਵਾਰਤਾਲਾਪ ਹੀਰ ਤੇ ਕਾਜ਼ੀ ਵਾਰਿਸ ਸ਼ਾਹ ਦੇ ਕਿੱਸੇ ਦੇ ਵਿੱਚੋਂ ਲਿਆ ਗਿਆ ਇੱਕ ਅੰਸ਼ ਹੈ। ਇਸ ਦੇ ਵਿੱਚ ਹੀਰ ਦੀਆਂ ਕਾਜ਼ੀ ਨੂੰ ਕਹੀਆਂ ਉਹ ਗੱਲਾਂ ਦਰਜ ਨੇ ਜਿਹੜੀਆਂ ਉਸਨੇ ਉਸਨੂੰ ਉਦੋਂ ਕਹੀਆਂ ਸੀ ਜਦੋਂ ਉਸਦੇ ਸੈਦੇ ਖੇੜੇ ਨਾਲ ਨਿਕਾਹ ਪੜ੍ਹਨ ਲਈ ਆਉਂਦਾ। ਮਤਲਬ ਕਿ ਹੀਰ ਨੇ ਜਿਹੜੇ ਕਿ ਇਹ ਵਾਰਤਾਲਾਪ ਕਾਜ਼ੀ ਦੇ ਨਾਲ ਉਦੋਂ ਹੁੰਦੀ ਆ ਜਦੋਂ ਜਿਹੜਾ ਕਿ ਕਾਜ਼ੀ ਆ ਹੀਰ ਦਾ ਵਿਆਹ ਸੈਦੇ ਦੇ ਨਾਲ ਕਰਦੇ ਨੇ, ਜਿਹੜਾ ਖੇੜਿਆਂ ਦਾ ਸੀ, ਤਾਂ ਉਸ ਸਮੇਂ ਉਹ ਇਹ ਗੱਲਾਂ ਕਹਿੰਦੀ ਆ ਜਦੋਂ ਉਹਦਾ ਨਿਕਾਹ ਕਰ ਦਿੰਦੇ ਨੇ ਰਾਂਝੇ ਤੋਂ ਉਹਨੂੰ ਵੱਖ ਕਰਕੇ। ਇਸ ਸਮੇਂ ਹੀਰ ਨੇ ਕਾਜ਼ੀ ਨੂੰ ਸੈਦੇ ਖੇੜੇ ਨਾਲ ਆਪਣਾ ਨਿਕਾਹ ਪੜ੍ਹਾਏ ਜਾਣ ਤੋਂ ਇਨਕਾਰ ਕਰਦਿਆਂ ਕਿਹਾ ਕਿ ਉਸਦੀ ਮਾਂ ਕੁਫਰ ਤੋਲ ਕੇ ਉਸਦਾ ਸੈਦੇ ਨਾਲ ਵਿਆਹ ਕਰ ਰਹੀ ਹੈ। ਅਸਲ ਦੇ ਵਿੱਚ ਉਹ ਰਾਂਝੇ ਦੀ ਮੰਗ ਹੋ ਚੁੱਕੀ ਆ, ਠੀਕ ਆ। ਉਹ ਕਾਜ਼ੀ ਨੂੰ ਕਹਿੰਦੀ ਆ, ਉਹ ਸੱਚ ਕਹਿੰਦੀ ਆ ਕਿ ਉਸਨੇ ਰਾਂਝਾ ਰੱਬ ਦੀ ਦਰਗਾਹ ਤੋਂ ਮੰਗ ਕੇ ਲਿਆ ਹੈ ਤੇ ਉਸ ਨੂੰ ਆਪਣੀ ਜਾਨ ਭੇਟਾ ਕਰ ਚੁੱਕੀ ਆ, ਪਰ ਪਤਾ ਨਹੀਂ ਕਿ ਉਸਦੀ ਮਾਂ ਕਿਉਂ ਅੰਨ੍ਹੇ ਮਲਾਹ ਵਾਂਗ ਮੂਤ ਵਿੱਚੋਂ ਮੱਛੀਆਂ ਫੜਨ ਵਾਲਾ ਕੰਮ ਕਰ ਰਹੀ ਆ। ਹੀਰ ਨੇ ਕਾਜ਼ੀ ਨੂੰ ਹੋਰ ਕਿਹਾ ਕਿ ਅਸਲ ਜੀਵਨ ਉਹੀ ਹੁੰਦਾ ਜੋ ਇਸ ਨਾਸ਼ਵਾਨ ਸੰਸਾਰ ਵਿੱਚ ਧਰਮ ਈਮਾਨ ਨਾਲ ਜੀਵਿਆ ਜਾਵੇ। ਉਸਦਾ ਰਾਂਝੇ ਨਾਲ ਆਦਿ ਕਾਲ ਤੋਂ ਸੱਚਾ ਪਿਆਰ ਹੈ ਤੇ ਇਸ ਦਾ ਸਭ ਨੂੰ ਪਤਾ, ਪਰ ਜੇਕਰ ਉਸਨੇ ਰਾਂਝੇ ਨਾਲ ਕੀਤੇ ਕੌਲ ਇਕਰਾਰ, ਮਤਲਬ ਕਿ ਵਾਅਦਾ, ਤੋੜ ਨਾ ਨਿਭਾਏ ਤਾਂ ਉਸ ਨੂੰ ਕਿਆਮਤ ਦੇ ਦਿਨ ਕਿਤੇ ਢੋਈ ਨਹੀਂ ਮਿਲੂਗੀ। ਇਸ ਕਰਕੇ ਭਾਵੇਂ ਸਾਰਾ ਜਹਾਨ ਜ਼ੋਰ ਲਾ ਲਵੇ, ਉਹ ਰਾਂਝੇ ਤੋਂ ਇਲਾਵਾ ਕਿਸੇ ਗੈਰ ਵੱਲ ਨਜ਼ਰ ਵੀ ਨਹੀਂ ਮਾਰੂਗੀ। ਤੇ ਉਹ ਜਾਣਦੀ ਹੈ ਕਿ ਸੰਸਾਰ ਉਹਨਾਂ ਦੀ ਪ੍ਰਸ਼ੰਸਾ ਦੇ ਗੀਤ ਹੀ ਗਾਉਂਦਾ ਜਿਹੜੇ ਇਸ਼ਕ ਵਿੱਚ ਸਾਬਤ ਹੋ ਰਹਿੰਦੇ ਨੇ। ਉਸਦੇ ਦਿਲ ਵਿੱਚ ਰਾਂਝੇ ਦੀ ਜੋ ਥਾਂ ਹੈ ਉਹ ਖੇੜਿਆਂ ਦਾ ਟਿਕਾਣਾ ਨਹੀਂ ਹੋ ਸਕਦੀ। ਇਸ ਕਰਕੇ ਉਹ ਰਾਂਝੇ ਦੀ ਥਾਂ ਕਿਸੇ ਹੋਰ ਨਾਲ ਨਿਕਾਹ ਲਈ ਤਿਆਰ ਨਹੀਂ ਸੀ। ਪਰ ਉਹ ਜਾਣਦੀ ਸੀ ਕਿ ਕਾਜ਼ੀ ਨੂੰ ਮਜ਼ਹਬੀ ਕਿਤਾਬਾਂ ਦੀ ਸਿੱਖਿਆ ਅਨੁਸਾਰ ਆਤਮਾ ਨੂੰ ਸ਼ੁੱਧ ਰੱਖਣ ਨਾਲ ਕੋਈ ਵਾਸਤਾ ਨਹੀਂ ਸੀ। ਅੱਗੇ ਕੇਂਦਰੀ ਭਾਵ, ਹੀਰ ਦਾ ਰਾਂਝੇ ਨਾਲ ਸੱਚਾ ਪਿਆਰ ਸੀ ਤੇ ਉਹ ਉਸ ਤੋਂ ਇਲਾਵਾ ਕਿਸੇ ਹੋਰ ਨਾਲ ਆਪਣਾ ਨਿਕਾਹ ਪੜ੍ਹਾਏ ਜਾਣ ਲਈ ਤਿਆਰ ਨਹੀਂ ਸੀ।
ਅੱਗੇ ਹੈਗਾ ਹੀਰ ਤੇ ਜੋਗੀ ਦੇ ਰੂਪ 'ਚ ਰਾਂਝੇ ਦਾ ਸੰਵਾਦ। ਹਾਂਜੀ, ਹੀਰ ਤੇ ਜਦੋਂ ਰਾਂਝਾ ਜਿਹੜੇ ਕਿ ਜੋਗ ਧਾਰਨ ਕਰ ਲੈਂਦਾ, ਠੀਕ ਹੈ, ਉਸ ਸਮੇਂ ਦਾ ਸੰਵਾਦ ਹੈ ਇਹ। ਹੀਰ ਤੇ ਜੋਗੀ ਦੇ ਰੂਪ ਦੇ ਵਿੱਚ ਰਾਂਝੇ ਦਾ ਸੰਵਾਦ ਕਵਿਤਾ ਵਾਰਿਸ ਸ਼ਾਹ ਦੇ ਕਿੱਸੇ ਹੀਰ ਰਾਂਝੇ ਵਿੱਚੋਂ ਲਿਆ ਗਿਆ ਅੰਸ਼ ਹੈ। ਇਸ ਦਾ ਵਿਸ਼ਾ ਰਾਂਝੇ ਤੋਂ ਵਿਛੜੀ ਹੀਰ ਦੀ ਤੜਫ ਰਾਹੀਂ ਮਾਨਸਿਕ ਦਸ਼ਾ ਦਾ ਬਿਆਨ ਹੈ। ਮਤਲਬ ਕਿ ਹੀਰ ਕਿਵੇਂ ਰਾਂਝੇ ਤੋਂ ਵਿਛੜ ਜਾਂਦਾ ਤਾਂ ਉਹਦੀ ਕੀ ਮਨ ਦੀ ਹਾਲਤ ਸੀ, ਉਹ ਦੱਸਿਆ ਗਿਆ। ਜਦੋਂ ਰਾਂਝਾ ਫਿਰ ਜੋਗੀ ਬਣ ਕੇ ਹੀਰ ਦੇ ਬੂਹੇ ਅੱਗੇ ਆਉਂਦਾ ਤਾਂ ਉਸ ਨੂੰ ਆਪਣੀ ਨਨਾਣ ਸਹਿਤੀ ਨਾਲ ਝਗੜਾ ਕਰਦੇ ਦੇਖ ਕੇ ਹੀਰ ਇਹ ਅੰਦਾਜ਼ਾ ਲਾ ਲੈਂਦੀ ਹੈ ਕਿ ਉਹ ਰਾਂਝਾ ਹੀ ਹੈ, ਠੀਕ ਹੈ, ਕਿਉਂਕਿ ਉਹ ਜੋਗੀ ਦਾ ਰੂਪ ਧਾਰ ਕੇ ਉਹਨਾਂ ਦੇ ਆਉਂਦਾ ਭਿੱਖਿਆ ਮੰਗਣ। ਫਿਰ ਉਹ ਆ ਕੇ ਰਾਂਝੇ ਨੂੰ ਇਹ ਗੱਲਾਂ ਕਹਿੰਦੀ ਹੈ, ਪਰ ਉਹ ਉਸ ਅੱਗੇ ਇਹ ਜ਼ਾਹਰ ਨਹੀਂ ਕਰਦੀ ਕਿ ਉਹਨੇ ਉਹਨੂੰ ਪਛਾਣ ਲਿਆ। ਵੀ ਹੀਰ ਆ ਕੇ ਇਹਨੂੰ ਇਹ ਨਹੀਂ ਪਤਾ ਲੱਗਣ ਦਿੰਦੀ ਰਾਂਝੇ ਨੂੰ ਵੀ ਉਹਨੇ ਉਹਨੂੰ ਪਛਾਣ ਲਿਆ, ਜਦ ਕਿ ਉਹਨੇ ਪਛਾਣ ਲਿਆ ਸੀ। ਉਹ ਜੋਗੀ ਰਾਂਝੇ ਨੂੰ ਕਹਿੰਦੀ ਕਿ ਉਹ ਝੂਠ ਬੋਲ ਰਿਹਾ, ਭਲਾ ਵਿਛੜੇ ਯਾਰ ਨੂੰ ਕੌਣ ਮਿਲਾ ਸਕਦਾ? ਉਹ ਭਾਲ ਭਾਲ ਕੇ ਥੱਕ ਗਈ ਆ, ਉਸਨੂੰ ਕੋਈ ਅਜਿਹਾ ਕੋਈ ਨਹੀਂ ਮਿਲਿਆ ਜਿਹੜਾ ਵਿਛੜੇ ਯਾਰ ਨੂੰ ਮੋੜ ਲਿਆਵੇ। ਉਹ ਕਹਿੰਦੀ ਹੈ ਕਿ ਜਿਹੜਾ ਉਸਨੂੰ ਉਸਦੇ ਪ੍ਰੇਮੀ ਨਾਲ ਮਿਲਾ ਕੇ ਉਸਦੇ ਦਿਲ ਦੇ ਰੋਗ ਨੂੰ ਗਵਾ ਦੇਵੇ, ਉਹ ਭਾਵੇਂ ਉਸਦੀਆਂ ਚੰਮ ਦੀਆਂ ਜੁੱਤੀਆਂ ਬਣਵਾ ਕੇ ਲਵੇ, ਭਾਵੇਂ ਉਸਦੇ ਚੰਮ ਦੀਆਂ ਜੁੱਤੀਆਂ ਬਣਵਾ ਕੇ ਪਾ ਲਵੇ। ਜਿਹੜਾ ਉਸਨੂੰ ਉਸਦੇ ਵਿਛੜੇ ਪ੍ਰੇਮੀ ਨਾਲ ਮਿਲਾ ਦੇਵੇ, ਉਹ ਉਸ ਤੋਂ ਆਪਣਾ ਤਨ ਮਨ ਕੁਰਬਾਨ ਕਰਦੀ ਹੈ, ਪਰ ਕੋਈ ਅਜਿਹਾ ਕਰ ਨਹੀਂ ਸਕਦਾ। ਲੋਕ ਕੇਵਲ ਦਿਲ ਰੱਖਣ ਦੀਆਂ ਗੱਲਾਂ ਕਰਦੇ ਨੇ। ਉਹ ਕਹਿੰਦੀ ਹੈ ਕਿ ਉਸਦਾ ਵਿਸ਼ਵਾਸ ਹੈ ਕਿ ਮਾਇਆ ਤੇ ਵਿਛੜਿਆਂ ਨੂੰ, ਮੋਇਆ ਤੇ ਵਿਛੜਿਆਂ ਨੂੰ, ਸੌਰੀ, ਮਾਇਆ ਨਹੀਂ ਹੈ, ਮੋਇਆ, ਮੋਇਆ ਮਤਲਬ ਕਿ ਮਰੇ ਹੋਏ, ਠੀਕ ਹੈ, ਮੋਇਆ ਤੇ ਵਿਛੜਿਆਂ ਨੂੰ ਕੋਈ ਨਹੀਂ ਮੋੜ ਕੇ ਲਿਆ ਸਕਦਾ। ਉਸਦੀ ਤਾਂ ਵਿਛੋੜੇ ਵਿੱਚ ਉਹ ਹਾਲਤ ਹੈ ਜਿਹੜੀ ਇੱਕ ਬਾਜ਼ ਦੀ ਉਦੋਂ ਹੁੰਦੀ ਹੈ ਜਦੋਂ ਕੋਈ ਕਾਂ ਉਸ ਤੋਂ ਸ਼ਿਕਾਰ ਕੀਤੀ ਕੂੰਜ ਨੂੰ ਖੋਹ ਕੇ ਲੈ ਜਾਂਦਾ। ਤਾਂ ਉਹ ਕਹਿੰਦੀ ਹੈ ਕਿ ਜੇਕਰ ਉਸਨੂੰ ਇਹ ਖਬਰ ਦੇਵੇ ਕਿ ਉਸਦਾ ਯਾਰ ਉਸਨੂੰ ਮਿਲਣ ਲਈ ਆ ਰਿਹਾ, ਤਾਂ ਉਹ ਪੀਰ ਦੇ ਨਾਂ ਦੀਆਂ ਚੂਰੀਆਂ ਵੰਡੂਗੀ ਅਤੇ ਮਜ਼ਾਰ 'ਤੇ ਘਿਓ ਦੇ ਦੀਵੇ ਬਾਲੂਗੀ। ਕੇਂਦਰੀ ਭਾਵ ਹੀਰ ਤੇ ਰਾਂਝੇ ਦੇ ਵਿਛੋੜੇ ਵਿੱਚ, ਹੀਰ ਦੀ ਰਾਂਝੇ ਦੇ ਵਿਛੋੜੇ ਵਿੱਚ ਹਾਲਤ ਬਹੁਤ ਹੀ ਦਰਦ ਭਰੀ ਸੀ ਅਤੇ ਉਸ ਦੀ ਬੇਵਲਤਾ ਨਾਲ ਉਡੀਕ ਕਰ ਰਹੀ ਸੀ। ਹਾਂਜੀ, ਨੈਕਸਟ ਆਪਾਂ ਜਿਹੜੇ ਤੁਹਾਡੇ ਟੌਪਿਕ ਨੇ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.